ਪੰਜਾਬ ਨਾਲ ਜੁੜੀ ਹਰ ਖਬਰ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਸਾਹਿਬ ਦਾ ਇਹੋ ਨੰਬਰ ਆ ਜੀ?
ਨਹੀਂ ਨਹੀਂ, ਕੰਟਰੋਲ ਰੂਮ ਜਗਰਾਉਂ ਤੋਂ ਬੋਲਦੇ ਆ ਜੀ।
ਤੇ ਐਸਐਸਪੀ ਦਾ ਨੰਬਰ ਦਿਓ ਇੱਥੇ ਜਿਹੜਾ ਥਾਣਾ ਜੋਧਾਂ ਹੈ।
01624।
ਨਹੀਂ, ਮੋਬਾਈਲ ਨੰਬਰ ਦਿਓ ਨਾ।
ਆਹ ਲਾਓ ਜੀ ਲੈਂਡਲਾਈਨ ਨੰਬਰ, ਇੱਥੋਂ ਮੋਬਾਈਲ ਵੀ ਮਿਲ ਜਾਣਾ ਮੁੜ ਕੇ ਜੇ ਨਾ ਗੱਲ ਹੋਈ ਤਾਂ।
ਉਹ ਯਾਰ, 18 ਜਗ੍ਹਾ ਜੇ ਮੋਬਾਈਲ ਹੀ ਲਓ ਤਾਂ ਆਪਾਂ ਤੇ ਅਪਰਾਧ ਕਿੱਦਾਂ ਤੁਹਾਡਾ ਪੁਲਿਸ ਦਾ ਰੁਕੂਗਾ? ਜੇ ਮੰਨ ਲਓ ਬੰਦਾ ਹੀ ਕੋਈ ਪੀੜਾ ਦੇ ਵਿੱਚ ਹੋਵੇ, ਉਹ ਨੰਬਰ ਹੀ 18 ਜਗ੍ਹਾ ਲੱਭਦਾ ਰਵੇ, ਇੰਨਾ ਟਾਈਮ ਕਿਹਦੇ ਕੋਲ ਹੁੰਦਾ? ਤਾਂ ਹੀ ਤਾਂ ਅਪਰਾਧ ਵੱਧਦਾ।
ਭਾਜੀ, ਸਾਹਿਬ ਦਫ਼ਤਰ ਬੈਠੇ, ਤੁਹਾਡੀ ਉਹਨਾਂ ਨੇ ਗੱਲ ਕਰਾ ਲੈਣੀ ਹੈ, ਜੇ ਨਾ ਹੋਈ ਤਾਂ ਮੋਬਾਈਲ ਨੰਬਰ ਦੇ ਦੇਣਾ ਜੀ ਅਫਸਰਾਂ ਦਾ।
ਚਲੋ ਦਿਓ।
ਹਾਂ, 016।
ਹੈਂ?
01624।
016 ਤੇ 24।
22 59।
22?
33 59।
22 33 59?
ਹਾਂਜੀ, ਜਾਂ 60 ਲਾ ਲਿਓ।
22 33 60 ਲਾ ਦਾਂ?
59 ਜਾਂ 59 ਜਾਂ 60, ਜਿਹੜਾ ਮਰਜ਼ੀ ਲਾ ਲਿਓ।
60 ਹੀ ਲਾ ਦੇਣ ਲੱਗਾ।
ਹਾਂਜੀ, ਹਾਂਜੀ।
ਆਹ ਗੱਲ ਆ, ਪਬਲਿਕ ਜਾਣਦੀ ਆ ਸਾਰੀ, ਕਦੀ ਕਿਸਾਨ ਆਤਮ ਹੱਤਿਆ ਕਰਦੇ ਆ, ਹੁਣ ਤੇ ਜਿਹੜੇ ਪੁਲਿਸ ਦੀਆਂ ਮੁਲਾਜ਼ਮਾਂ ਆ, ਉਹਨਾਂ ਨੂੰ ਵੀ ਆਤਮ ਹੱਤਿਆ ਕਰਨ। Hello, hello.
Important announcement.
Hello.
As per the government directive, it is mandatory to link Aadhaar with your Airtel mobile to ensure continuous.
Hello. ਆਹ ਕਰਤੂਤਾਂ ਸਾਡੇ ਮੁਲਕ ਦੀਆਂ, ਜੇ ਸੋਸ਼ਲ ਮੀਡੀਆ ਰਾਹੀਂ ਗੁੰਮਰਾਹ ਕੀਤਾ ਜਾ ਰਿਹਾ ਨੌਜਵਾਨ, ਕਸ਼ਮੀਰੀ ਨੌਜਵਾਨਾਂ ਨੂੰ ਫੌਜ ਮੁਖੀ ਕਹਿੰਦਾ। ਇੱਧਰ ਆਹ ਹੁਣ ਮੁੱਖ ਮੰਤਰੀ ਬਹਿ ਗਿਆ, ਜੇ ਕਿਸਾਨ ਮਾਰੇ ਜਾਂਦੇ ਆ ਪੁਲਿਸ ਵੱਲੋਂ। ਇੱਧਰ ਆਹ ਸਾਹਮਣੇ ਨਸ਼ੀਲੇ ਪਦਾਰਥਾਂ ਦੇ ਲਈ ਆ ਖਬਰ ਆ, ਉਹਨਾਂ ਦੇ ਮਾਪੇ ਮਾਰੇ ਜਾ ਰਹੇ ਆ ਆਤਮ ਹੱਤਿਆ ਲਈ। ਮੁਲਕ ਦੇ ਵਿੱਚ ਕੀ ਜਿਹੜਾ ਵਤੀਰਾ ਵਰਤ ਰਿਹਾ। ਕਰਜ਼ੇ ਤੋਂ ਪਰੇਸ਼ਾਨ ਦੋ ਕਿਸਾਨਾਂ ਵੱਲੋਂ ਖੁਦਕੁਸ਼ੀ। ਆਹ ਕੀ ਹਾਲਾਤ ਆ? ਇੱਧਰ ਗੁੰਡਾਗਰਦੀ ਪਾਈ ਹੋਈ ਆ ਪੁਲਿਸ ਨੇ ਖੁਦ। ਚਲੋ, ਹੁਣ ਪਹਿਲਾਂ ਮੈਂ ਆਪਣਾ ਕੰਮ ਕਰਾਂ, ਐਸਐਸਪੀ ਦਾ ਨੰਬਰ ਲਵਾਂ, ਪੁੱਛਾਂ ਵੀ ਆਹ ਤੁਹਾਡੀ ਜਿਹੜੀ ਮੁਲਾਜ਼ਮ ਆ, ਕਿੱਦਾਂ ਪੁਲਿਸ ਵਾਲਿਆਂ ਨੇ ਮਾਰਤੀ ਆ। ਹੁਣ ਇਹਨੇ ਫੋਨ ਨਹੀਂ ਚੱਕਣਾ ਵੈਸੇ।
Have called is busy. Please.
ਤੇ ਇਹਦੇ ਲਈ ਜਿਹੜੀ ਇਹੋ ਜਿਹੜੀ ਆ ਨਿਰਪੱਖ ਜਾਂਚ ਚਾਹੀਦੀ ਆ। ਕੈਪਟਨ ਪੰਜਾਬ ਦਾ ਮੁੱਖ ਮੰਤਰੀ ਅਮਰਿੰਦਰ ਸਿੰਘ ਇਸ ਚੀਜ਼ ਤੇ ਸਪੈਸ਼ਲ ਨੋਟਿਸ ਲਵੇ, ਕਿਸਾਨ ਤੇ ਮਰਦੇ ਆ। ਚਲੋ ਜੀ, ਇਹਨੇ ਆਤਮ ਹੱਤਿਆ ਕਰ ਲਈ। ਇੱਕ ਮਿੰਟ।
ਜੈ ਹਿੰਦ ਸਰ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿੱਥੋਂ ਬੋਲਦੇ ਜੀ?
ਕੰਟਰੋਲ ਰੂਮ ਜਗਰਾਉਂ ਸਰ।
ਉਹ ਇਦਾਂ ਆ, ਤੁਹਾਡੇ ਉਹ ਨਹੀਂ ਐਸਐਸਪੀ ਦਾ ਨੰਬਰ ਲੱਗਦਾ, ਮੈਨੂੰ 10 ਮਿੰਟ ਦੇ ਵਿੱਚ ਕੰਮ ਹੁੰਦਾ ਤੇ ਤੁਸੀਂ ਅੱਧਾ ਘੰਟਾ ਲਾ ਦਿੰਦੇ। ਮੋਬਾਈਲ ਨੰਬਰ ਦੇ ਦਿਓ ਪਹਿਲਾਂ ਹੀ ਤੁਸੀਂ।
ਉਹ ਮੋਬਾਈਲ ਨੰਬਰ ਸਰ, ਅਫਸਰ ਬਿਜੀ ਨੇ, ਇੱਥੇ ਥੋੜੀ ਪ੍ਰੋਬਲਮ ਹੋਈ ਹੋਈ ਆ। ਕੌਣ ਸਾਹਿਬ ਬੋਲਦੇ ਹੋ?
ਇਹ ਬੀਜੀ ਕਿਹੜੇ ਕੰਮ ਲਈ ਆ, ਦੱਸੋ ਮੈਨੂੰ।
ਪਹਿਲਾਂ ਤੁਸੀਂ ਦੱਸੋ ਕੌਣ ਸਾਹਿਬ ਬੋਲਦੇ ਹੋ?
ਮੈਂ All India Fact Finding Council ਦਾ ਚੀਫ ਸਪੀਕਰ ਜਸਵੀਰ ਸਿੰਘ ਚਲਾਂਗ ਆ।
ਲਿਖੋ 94645।
94।
94 94645।
94645।
645।
645 ਲਿਖਿਆ ਜੀ।
00004 ਲਾ ਲਓ।
00004।
ਹਾਂਜੀ।
ਇਹ ਕੌਣ ਇਹੋ ਹੈ ਜੀ?
ਇਹ ਐਸਐਸਪੀ ਸਾਹਿਬ ਦਾ ਜੀ।
ਠੀਕ ਆ ਜੀ। ਹੈਲੋ, ਹੈਲੋ। ਹੈਲੋ, ਹਾਂਜੀ, ਕੌਣ ਬੋਲਦੇ ਜੀ?
ਮੈਂ ਅਮਰਪਾਲ ਸਿੰਘ ਬੋਲਦਾ ਬਾਈ, ਦੂਜੇ ਨੰਬਰ ਤੇ ਕੀਤਾ।
ਕਿੱਥੋਂ ਜੀ?
ਅਮਰਪਾਲ ਸਿੰਘ ਆਪਣਾ ਅਨੰਦਪੁਰ ਸਾਹਿਬ ਤੋਂ।
ਅੱਛਾ ਅੱਛਾ, ਮੈਂ ਉਹ ਕਰ ਵੀਡੀਓ ਪਾ ਰਿਹਾ ਸੀਗਾ ਜਿਹੜੀ ਉਹ ਪੁਲਿਸ ਦੀ ਮੁਲਾਜ਼ਮ ਜਿਹੜੀ ਮਾਰੀ ਗਈ।
ਹਾਂ ਹਾਂ, ਜਿਹਨੇ ਸੁਸਾਈਡ ਕੀਤਾ, ਆਤਮ ਹੱਤਿਆ ਕੀਤੀ ਜਿਹਨੇ।
ਨਹੀਂ ਕੀਤੀ ਕਿ ਨਹੀਂ ਕਰਤੀ ਆ?
ਇਹ ਵੀ ਗੱਲਾਂ ਦੋਵੇਂ ਗੱਲਾਂ ਸਾਹਮਣੇ ਆ ਰਹੀਆਂ ਵੀ ਹੁਣ ਪਤਾ ਲੱਗ ਰਿਹਾ ਵੀ ਕਹਿੰਦੇ ਵੀ ਮਾਰੀ ਗਈ ਹੈ।
ਹੈਂ?
ਮੈਨੂੰ ਹਾਂ ਪਤਾ ਲੱਗ ਰਿਹਾ ਵੀ ਪਹਿਲਾਂ ਤਾਂ ਸਵੇਰੇ ਖਬਰਾਂ 'ਚ ਆਇਆ ਨਾ ਕੱਲ ਵੀ ਉਹ ਉਹਨੇ ਆਤਮ ਹੱਤਿਆ ਕੀਤੀ। ਤੇ ਹੁਣ ਗੱਲਾਂ ਸਾਹਮਣੇ ਆ ਰਹੀਆਂ ਵੀ ਹੁਣ ਉਹਨੇ ਵੀ ਮਾਰੀ ਗਈ ਆ, ਉਹਨੂੰ ਤੰਗ ਪਰੇਸ਼ਾਨ ਕਰਦੇ ਸੀਗੇ।
ਹਾਂ।
ਤੇ ਉਸ ਦਾ ਮੈਡੀਕਲ ਰਿਪੋਰਟ ਦੇ ਵਿੱਚ ਰੇਪ ਰੂਪ ਜਾਂ ਏਦਾਂ ਦਾ ਕੋਈ ਕਰਮ ਕੀਤਾ ਹੋਵੇ, ਉਹ ਤੋਂ ਬਾਅਦ ਮਾਰਤੀ ਹੋਵੇ।
ਤੇ ਇੱਕ ਗੱਲ ਆ, ਜੇ ਡੀਜੀਪੀ ਜਿਹੜਾ ਪੰਜਾਬ ਦਾ ਕੇਪੀਐਸ ਗਿੱਲ, ਜੇ ਸਾਲਾ ਅਦਾਲਤਾਂ ਨੇ ਟੰਗਿਆ ਹੁੰਦਾ ਉਹਨੂੰ, ਜਦੋਂ ਰੂਪਨ ਦਿਓਲ ਬਜਾਜ ਨਾਲ ਇਦਾਂ ਦੀ ਹਰਕਤ ਕੀਤੀ ਆ, ਅੱਜ ਸਾਲਾ ਕੋਈ ਸਪਾਟਾ ਇਦਾਂ ਦੀ ਹਰਕਤ ਨਾ ਕਰਦਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਠੀਕ ਹੈ ਨਾ?
ਤੇ ਉਹਨਾਂ ਉਦੋਂ ਢਿੱਲ ਦਿੱਤੀ ਗਈ ਤਾਂ ਅੱਜ ਨਤੀਜਾ ਆਹ ਭੁਗਤਣਾ ਪੈ ਰਿਹਾ।
ਤੇ ਜੇ ਇਹ ਜੱਜ ਕਿਸੇ ਦੀ ਕੁੜੀ ਹੁੰਦੀ, ਹਾਈ ਕੋਰਟ ਦੇ ਜੱਜ ਦੀ ਹੁੰਦੀ, ਕਿਸੇ ਸੁਪਰੀਮ ਕੋਰਟ ਦੇ ਜੱਜ ਦੀ ਹੁੰਦੀ, ਕਿਸੇ ਆ ਫੌਜ ਮੁਖੀ ਦੀ ਇਹੋ ਕੁੜੀ ਹੁੰਦੀ, ਤੇ ਜਾਂ ਮੁੱਖ ਮੰਤਰੀ ਦੀ ਕੁੜੀ ਹੁੰਦੀ, ਜੇ ਮੋਦੀ ਦੀ ਕੁੜੀ ਲਾ ਲਓ, ਹੁਣ ਤੇ ਸਾਲੇ ਨੇ ਹੈ ਹੀ ਕੰਜਰ ਕੁੜੀ ਆ ਵਾ।
ਹਾਂ।
ਠੀਕ ਹੈ ਨਾ?
ਬਿਲਕੁਲ, ਬਿਲਕੁਲ।
ਉਹ ਕੁੜੀ ਦੇ ਰਿਸ਼ਤੇਦਾਰ ਕਹਿੰਦੇ ਆ ਵੀ ਇਹਨੂੰ ਬੱਚਾ ਹੋਣ ਵਾਲਾ ਵੀ ਸੀਗਾ, ਵੀਡੀਓ ਦੇ ਵਿੱਚ ਆਉਂਦੇ ਆ ਟੈਲੀਵਿਜ਼ਨ ਤੇ ਜਿਹੜੀਆਂ ਪਈਆਂ ਆ।
ਹੋ ਸਕਦਾ ਫਿਰ, ਹਾਂ।
ਤੇ ਕੁੜੀ ਨੇ ਪਹਿਲਾਂ ਡੀਐਸਪੀ ਨੂੰ ਆਪਣੀ ਦਰਖਾਸਤ ਦੇ ਕੇ ਕਿਹਾ ਵੀ ਮੈਨੂੰ ਤੰਗ ਕਰਦੇ ਥਾਣੇ ਵਾਲੇ।
ਬਿਲਕੁਲ, ਬਿਲਕੁਲ।
ਹੁਣ ਜਿਹੜਾ ਜੋਧਾ ਥਾਣਾ ਆ, ਥਾਣੇ ਦੇ ਉੱਤੇ ਮੁਕੱਦਮਾ ਦਰਜ ਕਰਕੇ
ਇੱਕ ਸਿਟਿੰਗ ਜੱਜ ਪੀਡੀਆਈਜੀ ਦੇ ਰੈਂਕ ਦਾ, ਉਹ ਇਹਦੀ ਇਨਵੈਸਟੀਗੇਸ਼ਨ ਔਰ ਇਨਵੈਸਟੀਗੇਸ਼ਨ ਲਾਗੂ ਕਰੇ ਹੈ।
ਦਸੂਹੇ ਵਿੱਚ ਇੱਕ ਬੰਦਾ ਸੀਗਾ, ਇਹਨੀ ਪੁਲਿਸ ਨੇ ਆਪ ਮਾਰ ਕੇ ਟੰਗਤਾ। ਇਹ ਚੱਕਿਆ ਐਸਪੀ, ਐਸਡੀਐਮ ਤੇ ਆਪਣੇ ਜਿਹੜੇ ਮੁਲਾਜ਼ਮ ਸੀਗੇ ਥਾਣੇ ਨੂੰ ਕਿਹਾ ਕੁਲਵੀਰ ਸਿੰਘ ਨੂੰ, ਮੈਂ ਹੈਗਾ ਤੇਰੇ ਕੋਲ 751 ਦਾ ਮੁਲਜ਼ਮ, ਤੂੰ 302 ਦਾ, ਕੁੱਟ-ਕੁੱਟ ਕੇ ਉਹਨੂੰ ਮਾਰ ਕੇ ਗੱਲ ਤੇ ਆ ਕਾਨੂੰਨ ਟੇਢੇ ਮੇਢੇ ਆ। ਮੈਂ ਕਿਹਾ ਜੇ ਤੂੰ ਕਿਸੇ ਦਾ ਐਕਸੀਡੈਂਟ ਹੋ ਕੇ ਮਰਿਆ, ਇਹ ਪੁਲਿਸ ਨੂੰ ਜਿਹੜਾ ਮਰ ਗਈ ਨਾਲ ਦੇ ਦੋ ਪੱਗਾਂ ਕਮੀਜ਼ਾਂ ਪਈਆਂ ਆ ਫੁੱਦੂ।
ਤੇ ਨਾਲ ਮੰਜੇ ਪਏ ਹੁੰਦੇ, ਕਰਦੀ ਆਪ ਉਹ। ਥੱਲੇ ਹੁੰਦਾ, ਚੱਲ ਆਪਣੇ ਆਪ ਨੂੰ ਉਹਨੇ ਬਚਾ ਲੈਣਾ ਸੀ, ਸ਼ਰੇਆਮ ਲੱਗਦਾ ਵੀ ਮਾਰੀ ਗਈ ਹੈ।
ਚਲੋ ਇਦਾਂ ਹੋਰ ਮੁੱਦੇ ਤੇ ਕਰਨੀ ਮੈਂ ਉਹਨਾਂ ਦੀ, ਇਹਦੇ ਵਿੱਚ ਮੌਜੂਦਾ ਜੱਜ ਚਾਹੀਦਾ ਕੋਈ।
ਗੱਲ ਕਰੋ ਆਪਣੇ ਜਿੰਨੇ ਵੀ, ਦੇਖੋ ਕੀ ਕਹਿੰਦੇ ਨੇ।
ਹਾਂ, ਠੀਕ ਆ। ਇੱਕ ਮਿੰਟ, ਜਨਤਾ ਜੁੜੀ ਰਵੇ, ਕੋਈ ਗੱਲ ਨਹੀਂ ਕਰਦਾ। ਅੱਛਾ, ਮੁੜ ਕੇ ਲਿਖਾਇਆ।
647 ਜੀ।
94600 004। ਇਹ ਤੁਸੀਂ ਫੈਕਟ ਫੈਡੀ ਕੌਂਸਲ ਦਾ ਚੀਫ ਸਪੀਕਰ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ।
किया है, वह अभी दूसरी कॉल पे, बाद कॉल करें। ਤੁਸੀਂ ਜਿਸ ਹੋਰ ਨਾਲ ਗੱਲ ਕਰ ਰਿਹਾ ਹੈ, ਕਿਰਪਾ ਕਰਕੇ ਵਿੱਚ ਦੁਬਾਰਾ।
ਇਹਦੇ ਹੁਣ ਡੀਜੀਪੀ ਨੂੰ ਵੀ ਲਾ ਦੇਣਾ, ਡੀਜੀਪੀ ਨੇ ਵੀ ਹਲੇ ਚੱਕਣਾ, ਪਰ ਇਹ ਰੋਕਣਾ ਨਹੀਂ ਚਾਹੁੰਦੇ। ਜੇ ਰੋਕਣਾ ਹੁੰਦਾ ਕੁਝ। 98151788 ਜਾਂ 377 ਮੋਬਾਈਲ ਨੰਬਰ ਤੇ ਕਰਦਾ, ਸੁਰੇਸ਼ ਅਰੋੜੇ ਤੇ ਨਹੀਂ ਚੱਕ।
Or call again later. आप कॉल पे व्यस्त है, कृपया प्रतीक्षा करें। संपर्क ਕਰਨਾ ਚਾਹੁੰਦੇ ਹੋ?
ਨਾਲ ਹੋਵੇ ਇਹੋ ਵਧੀਆ ਆਪਣੇ ਤੇ ਆ ਕਿਸੇ ਪਰਿਵਾਰ ਨੂੰ ਇਨਸਾਫ ਮਿਲੇ। ਹਾਂ, ਮਿਹਰਬਾਨੀ ਜੀ, ਸਤਿ ਸ੍ਰੀ ਅਕਾਲ। ਜਨਤਾ ਕਹਿਣ ਵੀ ਇਹੋ ਜਿਹੜੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਆ, ਵੀ ਸਾਡੀ ਅਫਸਰਸ਼ਾਹੀ ਦੇ ਵਿੱਚ ਹੈਗੀ ਆ, ਚੰਗੇ ਖਾਨਦਾਨਾਂ ਦੇ ਜਿਹੜੇ ਲੋਕ ਆ, ਜੁੜੇ ਹੁੰਦੇ ਇੱਕ ਦੂਜੇ ਪੰਜਾਬ ਲੈਵਲ ਦੇ ਆ, ਜਿਹਨਾਂ ਇੱਕ ਮਿੱਤਰਤਾ ਵਾਲੀ ਗੱਲ ਆ, ਦੇਸ਼ ਲਈ ਖੂਨ ਡੋਲਦੇ ਆ, ਮਤ ਲਈ ਆ, ਉਹਨਾਂ ਦੇ ਮੈਂ ਵਿਰੋਧ ਚ ਵੀ ਆ। ਫੌਜ ਮੁਖੀ, ਤੂੰ ਗੱਲ ਸੁਣ ਲੈ, ਜ਼ੁਲਮ ਆਵੇ ਤੇ ਭਾਵੇਂ ਹੋਵੇ ਪੁਲਿਸ ਦਾ ਫਰਜ਼ ਆ ਆਮ ਨਾਗਰਿਕ ਧਰਨੇ ਤੇ ਆਣ ਕੇ ਬਹਿ ਗਿਆ। ਹੁਣ ਤੇ ਪਬਲਿਕ ਨੂੰ ਇਹ ਨਾ ਕਿਹੋ ਵੀ ਛੇੜ ਲੈਨੇ ਆ ਤੇ ਫਿਰ ਤਨ ਮਨ ਤੇ ਲੋਡ। ਇਦਾਂ ਹੀ ਜਿਹੜੇ ਚੱਕ ਜਾਂਦੇ ਲੋਡ, ਜਿਹੜੇ ਮਾੜੇ ਹੁੰਦੇ ਉਹ ਤਾਂ ਫੋਨ ਵੀ ਨਹੀਂ ਚੱਕਦੇ। ਇਦਾਂ ਆ ਜੀ, ਤਾਂ ਵੀ ਚੱਕਦਾ।
ਅੱਛਾ ਜੀ।
ਨੰਬਰ ਦਿਓ ਹੁਣ।
85560।
ਵਧੀਆ, ਪੁਲਿਸ ਦੇ ਵਿੱਚ ਜਿਹੜੇ ਬੰਦੇ ਵਧੀਆ ਆ, ਉਹਨਾਂ ਨੂੰ
ਆਹ ਕਰ ਲਓ, ਆਹ ਨੰਬਰ ਤੇ 85560 ਜੀ।
ਅੱਗੇ।
104 ਜੀ।
19104।
ਹਾਂਜੀ।
ਇਹ ਕੀ? ਗੱਲਬਾਤ ਹੋ ਜਾਂਦੀ। ਜੱਦੋਜਹਿਦ ਜਾਰੀ ਆ, ਦੇਖੋ ਜੀ ਕੀ ਬਣ ਦੇਸ਼ ਵਿਦੇਸ਼ ਦੀ ਜਿਹੜੀ ਇੱਥੇ ਦੇ ਜਿਹੜਾ ਸੰਸਾਰ ਨੂੰ ਬਹੁਤ ਨਿੱਕਾ ਜਿਹਾ ਬਣਾ, ਅਫਸਰਸ਼ਾਹੀ ਆ, ਹੈ ਹੀ ਨਹੀਂ ਫਰਜ਼। ਹੋਰ ਇਹਨਾਂ ਤੋਂ ਅਸੀਂ ਮੱਕੀ ਗਡਾਉਣੀ ਇਹਨਾਂ ਅਫਸਰਾਂ ਤੋਂ।
ਹੈਲੋ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਸਪੀਕਰ ਦਾ ਆਗੂ।
ਹਾਂਜੀ।
ਹੈਲੋ।
ਹਾਂਜੀ।
45 0।
ਹਾਂਜੀ, ਹਾਂਜੀ। ਇਹ ਨਹੀਂ ਸਰ ਕਹਿ ਸਕਦੇ ਐਸਾ ਕਿ ਨਹੀਂ ਜੀ, ਨਹੀਂ।
ਮੈਂ ਗੱਲ ਤਾਂ ਵੈਸੇ ਆ ਮੁਲਾਜ਼ਮ ਦੀ ਕਰ।
ਬਿਜ਼ੀ ਆ ਅੱਜ ਕੋਈ।
ਹੋਰ ਇੱਥੇ ਕਿਹੜਾ ਨਾਲ ਤੁਹਾਡੇ ਹੈ? ਇੱਥੇ ਡੀਸੀ ਨਾਲ ਹੋ ਜਾਏ ਤਾਂ ਵਧੀਆ ਨਹੀਂ?
ਹਾਂ, ਨਹੀਂ, ਮੋਬਾਈਲ ਨਹੀਂ ਸਰ ਮਿਲਣਾ ਸਾਡੇ ਕੋਲ।
ਚਲ।
ਉਹ ਤਾਂ ਸਾਡੇ ਨਾਲ ਨਹੀਂ, ਲੁਧਿਆਣਾ।
ਲੁਧਿਆਣੇ ਡੀਸੀ ਦਾ?
ਹਾਂਜੀ, ਹਾਂਜੀ।
ਦਿਓ ਨੰਬਰ 161।
ਹਾਂਜੀ।
0161।
ਉਹ ਕੋਠੀ ਦਾ ਦਿਓ।
ਉਹ ਕੋਠੀ ਦਾ ਹੀ ਦਵਾਂਗੇ। 240 40 55।
200।
55।
40 55। ਸਤਿ ਸ੍ਰੀ ਅਕਾਲ ਜੀ। ਡੀ ਕੌਂਸਲ ਦਾ ਚੀਫ ਸਪੀਕਰ ਦੋ ਹੈ ਨਾ?
ਹਾਂ।
ਠੀਕ। ਕੋਈ ਬੱਚਾ ਵੀ ਮਿੰਟੋ ਮਿੰਟ ਹੀ ਜਿਹੜੀ ਇਹ ਪੁਲਿਸ ਆ ਨੱਠੀ ਜਾਂਦੀ ਉਸ ਕਾਲ ਤੇ। ਕੰਮ ਇਹਨਾਂ ਦੇ ਪੇ ਨੇ ਕਰਨਾ। ਜਿੱਦਾਂ ਇੱਥੇ ਦਿਹਾੜੀਦਾਰ ਲਾਓ, ਉਹਨੇ ਦਿਹਾੜੀ ਲੈ ਲੈਣੀ। ਉਹ ਹਾਲਾਤ। ਐਮਐਲਏ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਜਸਵੀਰ ਸਿੰਘ ਬੋਲਦਾ ਚਲਾਂਗ ਥਾਣਾ ਜਿਹੜਾ ਤੁਹਾਡੇ ਏਰੀਏ 'ਚ ਹੀ ਪੈਂਦਾ, ਮੁਲਾਜ਼ਮ ਮਾਰ ਕੇ ਟੰਗਤੀ।
ਨਹੀਂ, ਸਾਡੇ 'ਚ ਨਹੀਂ।
ਹੈਗਾ ਵੀ ਜਿੱਦਾਂ ਕਿਸਾਨ ਮਾਰ ਕੇ ਹੁਣ ਦੀਆਂ ਪੁਲਿਸ ਦੀਆਂ ਸਿਪਾਹੀਆਂ ਜਿਹੜੀਆਂ ਕੁੜੀਆਂ ਇਹ ਮਰੀ। ਐਮਐਲਏ ਬਲਵਿੰਦਰ ਸਿੰਘ ਬੈਂਸ ਸੀਗਾ ਜਿਹਨਾਂ ਗੱਲ ਕੀਤੀ ਹੁਣ।
करो। हमें इस नंबर पर करें।
ਜਨਤਾ ਜੇ ਜੱਦੋਜਹਿਦ ਚੱਲਦੀ ਆ, ਕੋਈ ਨਾ ਕੋਈ ਜਦੋਂ ਹੱਲ ਨਿਕਲੇ ਤਾਂ ਕੋਈ ਪਤਾ ਤਾਂ ਲੱਗੇ ਨਾ ਵੀ ਕੀ ਐਕਸ਼ਨ ਹੋ ਰਿਹਾ। ਬਾਰ-ਬਾਰ ਇਹ ਹੋਈ ਜਾਣਗੇ ਤੇ ਫਿਰ ਕੋਈ ਗੱਲ ਥੋੜ੍ਹਾ ਬਣਨੀ।
Someone else. You can wait or call again. Is currently busy. आप जिस व्यक्ति से संपर्क कर
ਕੀ ਕਰੀਏ ਅਸੀਂ? ਸਿਰਫ ਤਨਖਾਹਾਂ ਲੈਣਾ ਤੇਰਾ ਵੀ ਮਤਲਬ ਆ? ਜੀ ਦਾ ਜਾਂ ਏਡੀਜੀਪੀ ਦਾ ਨੰਬਰ ਦਿਓ ਕ੍ਰਾਈਮ ਦਾ। ਨਹੀਂ, ਨਹੀਂ, ਤੁਸੀਂ ਦੇਖਿਓ ਇੱਕ ਮਿੰਟ ਦੇਰੀ, ਮੈਂ ਕੋਈ
ਕੋਲੇ ਜਿਹੜੇ ਖਰੜੇ ਨੰਬਰ ਹੀ ਹੁੰਦੇ ਆ ਸਾਡੇ ਕੋਲ। ਪੀਪੀ ਆਈਜੀ ਦਫ਼ਤਰ ਦਾ ਲੈ ਲਓ, 0181।
ਨਹੀਂ, ਨਹੀਂ, ਹਾਂ।
ਸਰ। ਲੈਂਡਲਾਈਨ ਨੰਬਰ ਨੇ ਉੱਥੋਂ ਦੇ। ਪਤਾ ਕਿਹੜੇ ਕੋਈ ਨਹੀਂ ਲੱਗੇ ਹਜੇ।
ਹਾਂ।
ਨੰਬਰ ਲੈ ਲਓ, ਜਿਹੜਾ ਵੀ ਚੱਕੂਗਾ ਉਹ।
ਇੱਕ ਮਿੰਟ। 88500, ਹਾਂਜੀ।
19207।
19200।